ਆਰੇ ਗੱਲ ਆਰੇ ਆਏ ਤੂੰ ਵੀ ਹਾਨੀ ਸੀ ਕਰੇ ਉਹ ਠੀਕ ਹੈ ਪਰ ਉਹਦੇ ਪਹਿਲਾਂ ਕੱਲ ਤੋਂ ਪਹਿਲਾਂ ਨਿਸ਼ਾਨ ਸੀ ਉਹਦੇ ਗਲੇ ਤੇ ਜਦਾ ਸੀ ਕਰੇ ਛੱਡ ਕੇ ਗਏ ਆ ਉਹਨੂੰ ਜੀ ਬਹੁਤ ਚਾਵਲ ਖਾ ਲਏ ਉਹਨੇ ਜੀ ਤੇ ਅਸੀਂ ਮੈਂ ਕਿਹਾ ਤੂੰ ਛੋਲੇ ਵਾਲੀ ਐਵੇਂ ਠੀਕ ਹੈ ਉਹ ਬਾਲ ਲੂੰਗੀ ਤੇ ਸਿਰ ਉਹਨੇ ਖੁੱਲਾ ਚਾਹ ਰ ਰਿਹਾ ਸੀ ਮੈਂ ਕਿਹਾ ਬਾਲ ਨਾ ਧੋਈਆਂ ਅੱਜ ਕੱਲ ਧੋਈਂ ਗਏ ਠੀਕ ਹੈ ਅਸੀਂ ਤਿੰਨ ਦੱਸ ਦੇ ਮੈਨੂੰ ਤੇ ਨੀ ਤਿੰਨ 10 ਤੇ ਅਸੀਂ ਕਰੋ ਇੱਥੋਂ ਨਿਕਲੇ ਆ ਤੇ ਅਸੀਂ ਦੁੱਧ ਦੀ ਕੈਨੀ ਰੱਖਣ ਗਏ ਨੋਰੇ ਚ ਉਸ ਤੋਂ ਬਾਅਦ ਮੇਰਾ ਘਰ ਅੱਲਾ ਸਾਨੂੰ ਛੱਡ ਕੇ ਤੇ ਇਹ ਫਿਰ 4 ਵਜੇ ਆਇਆ ਇੱਦੋਂ ਸਾਨੂੰ ਇੰਨੇ ਦੱਸਿਆ ਫੋਨ ਕਰਕੇ ਵੀ ਆਹ ਗੱਲ ਹੋਈ ਪਈ ਆ ਘਰੇ ਤੇਰੀ ਅਸੀਂ ਉੱਪਰ ਦੇ ਕੁੜੀ ਡਿੱਗੀ ਪਈ ਚੱਕ ਇੱਥੇ ਬਾਹਰ ਆਏ ਹੋਏ ਸੀ ਨਹੀਂ ਇੱਕ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਉਹਦੇ ਘਰ ਤੋਂ ਤੇ ਨਿਸ਼ਾਨ ਆ ਉਹ ਕੱਲ ਤੋਂ ਪਹਿਲਾਂ ਸੀਗਾ ਕਿ ਨਹੀਂ ਸੀਗਾ ਹੁੰਦੇ ਥੋੜਾ ਥੋੜਾ ਹੈਗਾ ਸੀ ਚੈਨ ਕਰਕੇ ਕਿਧਰਲੇ ਪਾਸੇ ਇੱਥੇ ਚੈਨ ਕਰਕੇ ਚੈਨ ਕਰਕੇ ਕਿਨਾਬ ਸੀਗਾ ਲਾਈਟ ਸੀਗਾ ਲਾਈਟ ਸੀਗਾ ਹਾਂਜੀ ਕੀ ਨਾਮ ਇਸ ਲੜਕੀ ਦਾ ਪਾਇਲ ਤੇ ਕੀ ਕਰਦੀ ਸੀ ਤੂੰ ਸਕੂਲ ਪੜ੍ਹਦੀ ਸੀ ਕਿਹੜੀ ਕਲਾਸ ਨੌਵੀਂ ਕਲਾਸ ਚ ਅਸੀਂ 20000 ਰੁਪਏ ਕੱਲ ਹੀ ਮੈਡਮ ਨੂੰ ਤਾਂ ਉੱਥੇ ਭਰ ਕੇ ਆਂਦਾ 20000 ਰੁਪਏ ਕੱਲ ਹੀ ਸਕੂਲ ਟੀਚਰ ਦੇ ਭਰ ਕੇ ਸ਼ਾਮ ਨੂੰ 4:30 ਵਜੇ ਦੀ ਕਲਾਸ ਸੀਗੀ ਕੰਪਿਊਟਰ ਦੀ ਜੀ ਜੀ ਉੱਥੇ ਵੀ ਜਾਣਾ ਸੀ ਉਹਨੇ ਮੈਸੇਜ ਆਇਆ ਸੀ ਕਿ ਉਹ ਹੀ ਡੈਡੀ ਲੈਣ ਆਏ ਸੀ ਤਾਈ ਤੇ ਹੋਰ ਕੋਈ ਗੱਲ ਨਹੀਂ ਸੀ ਕੁਝ ਕੰਮ ਕਰਦੇ ਹੋ ਤੁਸੀਂ ਹੋਮਸ ਵਾ

ਫਾਈਲ ਦਾ ਭਰਾ ਹੈ ਕੋਈ ਜਾਂ ਕਿਸੇ ਦਾ ਇੱਕ ਇੱਕ ਤੁਸੀਂ ਤੁਸੀਂ ਦੱਸਿਆ ਸਭ ਤੋਂ ਪਹਿਲਾਂ ਮੈਂ ਮੇਰੇ ਨਾਮ ਗੀਤਾ ਹੈ ਤੁਸੀਂ ਇਹਨਾਂ ਨੂੰ ਕੀ ਲੱਗਦਾ ਮੈਂ ਕੁੜੀਆ ਦੀ ਮਾਮੀ ਆ ਮਾਮੀ ਹਾਂਜੀ ਅੱਛਾ ਤੁਸੀਂ ਆ ਕੇ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਨਹੀਂ ਉਹ ਡਾਕਟਰ ਵੀ ਰਹਿਣੇ ਦੇਖਿਆ ਵੀਰੇ ਨੇ ਆਹ ਅੰਦਰ ਕੁੜੀਆ ਦੇ ਪਾਪਾ ਨੇ ਜਦੋਂ ਚੱਕ ਕੇ ਲੈ ਕੇ ਬਾਹਰ ਆਏ ਉਹ ਦਿਨਾਂ ਦੀ ਚਿੱਕਾ ਮਾਰੀ ਆ ਅਸੀਂ ਆਵਾਜ਼ ਸੁਣ ਕੇ ਅਸੀਂ ਉਹਨਾਂ ਦੇ ਨਾਲ ਆ ਗਏ ਅਸੀਂ ਗੁੜੀਆਂ ਚੱਕ ਕੇ ਸੀ ਬਾਹਰ ਲੈ ਕੇ ਆਏ ਕਿਤੇ ਬੇਸੀ ਗੁੜੀਆਂ ਗੁੜੀਆਂ ਨੇ ਬੈਤਾਂ ਮੈਂ ਅੱਤ ਕੋੜੀਆਂ ਚ ਆਈ ਸੀ ਗੁੜੀਆਂ ਪਹਿਲਾਂ ਚੱਕ ਕੇ ਫੇਰਾ ਬੈੱਜ ਤੋਂ ਬਾਹਰ ਲੈ ਕੇ ਆਇਆ ਕੌਣ ਕੌਣ ਸੀ ਚੱਕ ਕੇ ਲੈ ਕੇ ਆਏ ਮੇਰਾ ਕੱਲਾ ਲੈ ਕੇ ਆਇਆ ਮੇਰਾ ਚਿਕਾ ਮਰੀਨ ਕੋੜੀਆਂ ਚ ਮੈਂ ਸੀ ਗੁੜੀਆਂ ਅੱਜ ਕੱਲੇ ਚੱਕ ਕੇ ਲੈ ਕੇ ਆਏ ਹਾਂਜੀ ਕੱਲੇ ਚੀਰ ਕੋਈ ਨਹੀਂ ਸੀ ਹੋਰ ਪਰ ਕੋਈ ਨਹੀਂ ਸੀ ਮੇਰਾ ਕੱਲੇ ਕੌਣ ਸੀ ਜਦੋਂ ਮੇਰਾ ਮਕਾਨ ਮਾਲਕ ਜਦੋਂ ਭੱਜ ਕੁਪਰ ਗਿਆ ਉਹਦੇ ਹੀ ਤਾਂ ਵੀਰੇ ਨੇ ਚੱਕ ਕੇ ਉੱਪਰ ਮਕਾਨ ਮਾਲਕ ਨੇ ਦਵਾ-ਦਵਾ ਚੱਕਿਆ ਸੀ ਵੀ ਚੱਕਿਆ ਅਸੀਂ ਤਿੰਨਾਂ ਨੇ ਚੱਕ ਕੇ ਥੱਲੇ ਲੈ ਕੇ ਆਂਦਾ ਫਿਰ ਮੋਟਰਸਾਈਕਲ ਤੇ ਗਏ ਅਸੀਂ ਗੁੱਡਵਿਲ ਚ ਗਏ ਉੱਥੋਂ ਅਸੀਂ ਅਗੇ ਸਿੱਧਾ ਸਰਕਾਰੀ ਜਸਤੇਬਲ ਚੋਂ ਉੱਥੋਂ ਸਿੱਧਾ ਫਿਰੇ ਸੀ ਹਲੋ ਬਗਰਾਮ ਨਗਰ ਚ ਉੱਥੇ ਉਹਨਾਂ ਨੇ ਜਵਾਬ ਦਿੱਤਾ ਕਿੰਨੇ ਵਜੇ ਦੀ ਗੱਲ ਹੈ ਸਾਢੇ 4 ਦੀ ਸਾਢੇ 4 ਹਾਂਜੀ ਸ਼ਾਮ ਦੀ ਸ਼ਾਮ ਦੀ ਕੱਲ ਸ਼ਾਮ ਦੀ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸੱਤਿਆ ਮਾਰ ਤੱਕ ਗਏ ਉਹ ਦੇ ਹੜਦੇ ਉਹ ਛਟਕੇ ਲਗਾਏ ਕੋਈ ਵੀ ਨਹੀਂ ਬੱਚੇ ਦਾ ਸਾਹ ਨਹੀਂ ਖੜਾ ਵੈਸੇ ਡਾਕਟਰ ਨੇ ਕਿਹਾ ਸਾਰੇ ਨਹੀਂ ਡੈਡਰ ਨੇ ਡੈਡ ਹੋ ਗਈ ਡੈਡ ਹੋ ਗਈ ਬਸ ਸਾਹ ਗਮ ਹੋ ਗਿਆ ਸਾਹ ਗਮ ਹੋਇਆ ਸੀ ਬੱਚੇ ਦਾ ਬਸ ਉਹਨਾਂ ਨੇ ਇਹੀ ਕਿਹਾ ਉਹਨਾਂ ਨੇ ਇਹੀ ਲੱਗਦਾ ਤੁਹਾਨੂੰ ਸਾਹ ਕੱਦ ਨਾਲ ਡੈਡ ਹੋ ਗਏ ਆ ਜਿਓ ਜੀ ਇਹਨੂੰ ਸਾਹ ਦੀ ਪ੍ਰੋਬਲਮ ਪਹਿਲਾਂ ਰਹਿੰਦੀ ਸੀ ਥੋੜੀ ਥੋੜੀ ਤੁਹਾਡਾ ਬੱਚਾ ਦਾਬਾ ਚੈ ਲੈਦਾ ਉਹ ਸਾਰਾ ਰੁਕ ਲੈਂਦਾ ਹੁੰਦਾ ਸੀਗਾ ਆ ਜਿਓ ਬਈ ਥੋੜਾ ਬਟਾ ਦਾਬਾ ਲਾਏ ਨਾ ਬੱਚੇ ਦਾ ਤਾਂ ਸਾਰਾ ਰੁਕ ਲੈਂਦੀ ਹੁੰਦੀ ਸੀ ਡੈਫੀ ਸੀਗੀ ਸਰ ਕੀ ਨਾਮ ਹੈ ਤੇ ਕੀ ਮਾਪਾ ਪਹਿਲਾਂ ਆ ਦੀ ਲੜਕੀ ਡੈਥ ਹੋਈ ਹੈ ਇੱਕ ਮੌਕਾ ਦੇਖਿਆ ਸੀ ਮੌਕੇ ਤੇ ਡੈੱਡ ਬੋਡੀ ਲੈ ਕੇ ਹਸਪੀਟਲ ਜਾ ਰਹੇ ਹਾਂ ਜੋ ਕਾਰ ਵੀ ਚੋਗੀ ਉਹ ਭਰਾਂਗੇ ਮੇਕੀ ਜੀ ਆਏ ਹੋ ਮੌਕੇ ਦੇ ਉੱਤੇ ਕੀ ਕੁਝ ਪਾਇਆ ਗਿਆ ਪਰਿਵਾਰ ਵੱਲੋਂ ਸੁਸਾਇਡ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿੰਨੇ ਕ ਬੱਚੀ ਦੀ ਇਹ ਘਟਨਾ ਕਿੰਨੀ ਉਮਰ ਹੈ ਲੈ ਕੱਲ 4 ਵਜੇ ਦੀ ਗੱਲ ਹੈ 15 ਸਾਲ ਲੜਕੀ ਉਮਰ ਹੈ ਤੇ ਨਵੀਂ ਗਲਾਸ ਚ ਪੜਦੀ ਸੀ ਗੋਡਵੈਲ ਸਕੂਲ ਚ ਹਾਂਜੀ ਤੇ ਇਹਦੇ ਪਰਿਵਾਰ ਵੱਲੋਂ ਜੇ ਵੀ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਕੋਈ આરોਪ ਲੱਗ ਰਹੇ ਨੇ ਕਿ ਪਰਿਵਾਰ ਵੱਲੋਂ ਇਹ ਪਰਤਾਰ ਚੱਲ ਰਹੀ ਜੋ ਹੋਊਗਾ ਕਲੀਅਰ ਹੋ ਜਾਊਗਾ ਉਹ ਡੈੱਡ ਬੋਡੀ ਭੇਜੀ ਗਈ ਹੈ ਜੀ ਉੱਥੇ ਜਾ ਕੇ ਡਾਕਟਰ ਰਿ ਕੀ ਤੇ ਬਿਆਨات ਹੀ ਤੁਹਾਡੇ ਕੋਲ ਪੱਤਰ ਦਿੱਤੇ ਜਾ ਰਹੇ ਨੇ ਕਰ ਵੀ ਕਰ ਰਹੇ ਜੀ ਕਿ